ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਆਪਣੇ ਚੈਨਲ ਦੇ ਪਲੇਟਫਾਰਮ ਦੇ ਉੱਤੇ ਅਸੀਂ ਤੁਹਾਨੂੰ ਗੁਰੂ ਤੇਗਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਦੇ ਜਿਹੜੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਅਸੀਂ ਲਗਾਤਾਰ ਉਹਦੀ ਜਾਣਕਾਰੀ ਦੇ ਰਹੇ ਹਾਂ। ਜਿਵੇਂ ਥੋੜ੍ਹੇ ਸਮੇਂ ਪਹਿਲੇ ਹੀ ਤੁਸੀਂ ਸਰਦਾਰ ਮਨਜੀਤ ਸਿੰਘ ਜੀਕੇ ਦਾ ਇੰਟਰਵਿਊ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਸਵਾਲ ਪੁੱਛਿਆ ਹੈਗਾ ਸੀ ਕਿ ਅੱਜ ਤੋਂ 2 ਦਿਨ ਬਾਅਦ ਹੈਬੀਟੇਟ ਸੈਂਟਰ ਦੇ ਅੰਦਰ ਜੋ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਕੀ ਤੁਸੀਂ ਉਸ ਪ੍ਰੋਗਰਾਮ ਦੇ ਨਾਲ ਸਹਿਮਤ ਹੋ? ਤੇ ਉਹਨਾਂ ਨੇ ਸਾਫ਼ ਕਿਹਾ ਕਿ ਜੀ ਮੈਂ ਕੋਈ ਅਪੋਜ਼ ਨਹੀਂ ਕੀਤਾ ਔਰ ਇਸ ਮਸਲੇ ਦੇ ਉੱਤੇ ਦਿੱਲੀ ਕਮੇਟੀ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਕੋਝੀ ਰਾਜਨੀਤੀ ਕਰ ਰਹੇ ਨੇ। ਇਸ ਮਸਲੇ ਦਾ ਜਵਾਬ ਲੈਣ ਦੇ ਲਈ ਸਾਡੇ ਨਾਲ ਹਰਮੀਤ ਸਿੰਘ ਕਾਲਕਾ ਜੁੜ ਚੁੱਕੇ ਨੇ। ਗੱਲ ਦੀ ਸ਼ੁਰੂਆਤ ਫਤਿਹ ਦੀ ਸਾਂਝ ਤੋਂ ਕਰਨੇ ਆ। ਹਰਮੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਰਮੀਤ ਸਿੰਘ ਜੀ, ਤੁਸੀਂ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਕਿਹਾ ਹੈਗਾ ਕਿ ਹੈਬੀਟੇਟ ਸੈਂਟਰ ਦੇ ਅੰਦਰ ਪੰਥਕ ਪ੍ਰੋਗਰਾਮ ਨਹੀਂ ਹੋਣੇ ਚਾਹੀਦੇ। ਮਨਜੀਤ ਸਿੰਘ ਜੀਕੇ ਇਹਨਾਂ ਨੇ ਅਪੋਜ਼ ਕੀਤਾ ਹੈਗਾ ਔਰ ਇਸ ਜਗ੍ਹਾ ਦੇ ਉੱਤੇ ਪੰਥਕ ਕਾਰਜ ਹੋਣਾ ਹੈਗਾ, ਸ਼ਰਾਬ ਪੀਣ ਵਾਲੇ, ਮੀਟ ਦੇ ਸੇਵਨ ਵਾਲੀ ਜਗ੍ਹਾ ਦੇ ਉੱਤੇ ਨਹੀਂ ਹੋਣਾ ਚਾਹੀਦਾ। ਮਨਜੀਤ ਸਿੰਘ ਜੀਕੇ ਨੇ ਸਾਫ਼ ਕਿਹਾ, ਹਰਮੀਤ ਸਿੰਘ ਕਾਲਕਾ ਇੱਥੇ ਕੌੜੀ ਰਾਜਨੀਤੀ ਕਰ ਰਹੇ ਨੇ। ਤੁਹਾਡਾ ਕੀ ਕਹਿਣਾ ਹੈ?
ਦੇਖੋ, ਮੈਂ ਸਰਦਾਰ ਮਨਜੀਤ ਸਿੰਘ ਜੀਕੇ ਦੀ ਗੱਲ ਦਾ ਕੀ ਜਵਾਬ ਦੇਵਾਂ? ਮੈਂ ਸੰਗਤ ਕੋਲ ਜਵਾਬ ਪੁੱਛਦਾ, ਕਿਆ ਮੇਰਾ ਇਹ ਇਸ਼ੂ ਗਲਤ ਹੈ ਕਿ ਜਿਸ ਜਗ੍ਹਾ ਦੇ ਉੱਤੇ ਰੋਜ਼ ਸ਼ਰਾਬ ਦੇ ਸੇਵਨ ਹੁੰਦੇ ਹੈ, ਜਿਸ ਜਗ੍ਹਾ ਦੇ ਉੱਤੇ ਮਾਸ, ਮੱਛੀ, ਅੰਡਾ ਰੋਜ਼ ਬਣਦਾ ਹੈ, ਜੋ ਆਪਣੇ ਦੁਨੀਆ ਦੇ ਵਿੱਚ ਮਸ਼ਹੂਰ ਹੀ ਉਹ ਹੈਬੀਟੇਟ ਸੈਂਟਰ ਜਿਹੜਾ ਹੈ ਇਸ ਕੰਮ ਵਾਸਤੇ ਹੈਗਾ, ਉਹਦੇ ਵਿੱਚ ਅਗਰ ਗੁਰੂ ਤੇਗਬਹਾਦਰ ਸਾਹਿਬ ਦੀ ਸ਼ਹੀਦੀ ਦਿਹਾੜੇ ਮਨਾਈ ਜਾਏਗੀ ਔਰ ਮਨਾਏਗਾ ਕੌਣ? ਸ਼੍ਰੋਮਣੀ ਕਮੇਟੀ। ਕਿਆ ਮੇਰਾ ਅਪੋਜ਼ ਕਰਨਾ ਇਹਨੂੰ ਗਲਤ ਹੈ? ਅਗਰ ਗਲਤ ਹੈ ਤੇ ਮੈਨੂੰ ਜਥੇਦਾਰ ਅਕਾਲ ਤਖਤ ਸਾਹਿਬ ਸਵੇਰੇ ਮੈਨੂੰ ਬੁਲਾ ਕੇ ਮੇਰੇ ਤੇ ਤਨਖਾਹ ਲਾ ਦੇਣ, ਮੈਂ ਇਸ ਗੱਲ ਤੋਂ ਪਰਵਾਹ ਨਹੀਂ ਕਰਦਾ। ਮਗਰ ਗੁਰੂ ਤੇਗਬਹਾਦਰ ਸਾਹਿਬ ਦੀ ਸ਼ਹਾਦਤ ਦੇ ਦਿਨ, ਗੁਰੂ ਤੇਗਬਹਾਦਰ ਸਾਹਿਬ ਦੀ ਸ਼ਹਾਦਤ ਦੀ ਗੱਲ ਜਿਹੜੀ ਹੈ ਸ਼ਰਾਬਾਂ ਦੀ ਜਗ੍ਹਾ ਦੇ ਉੱਤੇ ਹੋਏਗੀ, ਇਹ ਕੋਈ ਸਿੱਖ ਬਰਦਾਸ਼ਤ ਨਹੀਂ ਕਰੇਗਾ। ਸੋ ਮੈਂ ਮਨਜੀਤ ਸਿੰਘ ਜੀਕੇ ਦਾ ਇੱਕ ਗੱਲ ਦਾ ਸਿਰਫ ਇੰਨਾ ਕੁ ਜਵਾਬ ਦੇਣਾ ਚਾਹੁੰਦਾ ਕਿ ਮਨਜੀਤ ਸਿੰਘ ਜੀਕੇ ਸਾਹਿਬ, ਤੁਸੀਂ ਇਹ ਗੱਲ ਦੱਸੋ ਕਿ ਜਿਹੜੀ ਗੱਲ ਮੈਂ ਕੱਲ੍ਹ ਕਹੀ ਹੈ ਕਿ ਤੁਸੀਂ ਇਹ ਗੱਲ ਦੇ ਉੱਤੇ ਹਾਮੀ ਭਰਦੇ ਹੋ ਕਿ ਜਗ੍ਹਾ ਠੀਕ ਹੈ? ਜੇ ਅਗਰ ਠੀਕ ਹੈ ਤੇ ਫਿਰ ਤੁਹਾਡਾ ਨਾਮ ਇਸ਼ਤਿਹਾਰਾਂ ਦੇ ਵਿੱਚ ਕਿਉਂ ਨਹੀਂ ਹੈ? ਤੁਸੀਂ ਕਹਿ ਰਹੇ ਹੋ ਮੈਂ ਇਹਦੇ ਉੱਤੇ ਕਰ ਰਿਹਾ, ਰਾਜਨੀਤੀ ਕਰ ਰਿਹਾ, ਸਿਆਸਤ ਕਰ ਰਿਹਾ। ਤੁਸੀਂ ਦੱਸ ਦਿਓ, ਤੁਹਾਡੇ ਕੋਲ, ਤੁਹਾਨੂੰ ਅਸੀਂ ਜਗ੍ਹਾਵਾਂ ਦੇਣ ਨੂੰ ਤਿਆਰ ਹਾਂ। ਤੁਸੀਂ ਕਹਿੰਦੇ ਹੋ ਜੀ ਕਿ ਜਗ੍ਹਾਵਾਂ ਤੁਹਾਡੇ ਕੋਲ ਹੈਗੀਆਂ, ਤੇ ਮੈਨੂੰ ਕੱਲ੍ਹ ਕਿਸੇ ਨੇ, ਇਹਨਾਂ ਦੇ ਮਿੱਤਰ ਨੇ ਬੋਲਿਆ ਜੀ ਕਿ ਤੁਸੀਂ ਆਪ ਕਿਉਂ ਕੀਤਾ? ਅਰੇ ਭਾਈ, ਜਦ ਵੱਡੇ ਆਡੀਟੋਰੀਅਮ ਦੇ ਵਿੱਚ ਸੰਗਤ ਜ਼ਿਆਦਾ ਚਾਹੀਦੀ ਹੈ ਤੇ ਉਹਦੇ ਵਾਸਤੇ ਸੰਗਤ ਜਗ੍ਹਾ ਵਾਸਤੇ ਵੱਡੇ ਆਡੀਟੋਰੀਅਮ ਚਾਹੀਦੇ ਨੇ। ਸੋ ਇਹ ਗੱਲ ਦੇ ਉੱਤੇ ਅਸੀਂ ਰਾਜਨੀਤੀ ਨਹੀਂ ਕਰ ਰਹੇ, ਅਸੀਂ ਗੁਰੂ ਦੀ ਮਰਿਆਦਾ, ਮਾਨ ਮਰਿਆਦਾ ਨੂੰ ਬਿਲਕੁਲ ਕਾਇਮ ਰੱਖਣ ਵਾਸਤੇ ਇਹਦੇ ਸੰਗਤ ਦੇ ਅੱਗੇ ਆਵਾਜ਼ ਚੁੱਕੀ ਹੈ। ਬਾਕੀ ਜਿੰਨਾ ਤੁਹਾਡਾ ਵਿਵੇਕ ਹੈ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਕਰਨਾ ਚਾਹੁੰਦੇ ਨੇ ਕਰਨ, ਜਥੇਦਾਰ ਸਾਹਿਬ ਇੱਥੇ ਆ ਕੇ ਕਰਨਾ ਚਾਹੁੰਦੇ ਨੇ ਕਰਨ। ਅੱਗੇ ਪੰਥ ਨੂੰ ਕਿੰਨਾ ਕੁ ਢਾਹ ਲਾਈ ਹੈ, ਹੋਰ ਲਾ ਲੈਣ।
ਹਰਮੀਤ ਸਿੰਘ ਜੀ, ਮੈਂ ਉਹਨਾਂ ਨਾਲ ਵਨ ਟੂ ਵਨ ਕੀਤਾ, ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ। ਉਹਨਾਂ ਨੇ ਵੀ ਇਹੀ ਜੋ ਗੱਲ ਤੁਸੀਂ ਕਹਿ ਰਹੇ ਹੋ, ਉਹਨਾਂ ਨੇ ਵੀ ਸਾਡੇ ਇੰਟਰਵਿਊ 'ਚ ਇਹ ਗੱਲ ਕਬੂਲ ਕੀਤੀ ਹੈ। ਉਹ ਕਹਿੰਦੇ ਜੀ, ਅਗਰ ਦਿੱਲੀ ਕਮੇਟੀ ਸਾਨੂੰ ਆਡੀਟੋਰੀਅਮ ਆਫਰ ਕਰ ਰਹੀ ਹੈਗੀ ਹੈ ਤਾਂ ਖੁਦ ਪੂਸਾ ਰੋਡ ਜਾਣ ਦੀ ਕੀ ਲੋੜ ਹੈ? ਸਾਡੀਆਂ ਗੱਲਾਂ ਕਰਦੇ ਨੇ ਕਿ ਸੁਖਬੀਰ ਬਾਦਲ ਨੂੰ ਬੁਲਾਇਆ ਜਾ ਰਿਹਾ, ਖੁਦ ਤੁਸੀਂ ਮਨਜਿੰਦਰ ਸਿੰਘ ਸਿਰਸਾ ਨੂੰ ਉੱਥੇ ਬੁਲਾ ਲੈਂਦੇ ਹੋ, ਤੁਸੀਂ ਬੁਲਾ ਸਕਦੇ ਹੋ ਤੇ ਸਾਡਾ ਪ੍ਰੋਗਰਾਮ ਕਿਵੇਂ ਗਲਤ? ਔਰ ਦੂਜੇ ਪਾਸੇ ਪੂਸਾ ਰੋਡ ਦੇ ਪ੍ਰੋਗਰਾਮ ਦੇ ਅੰਦਰ ਕੀ ਦਿੱਲੀ ਕਮੇਟੀ ਸਰਟੀਫਿਕੇਟ ਦੇ ਸਕਦੀ ਹੈ ਕਿ ਉੱਥੇ ਸ਼ਰਾਬ ਔਰ ਮੀਟ ਦਾ ਸੇਵਨ ਨਹੀਂ ਹੁੰਦਾ?
ਦੇਖੋ, ਜਿਹੜੇ ਅਸੀਂ ਇੱਕ ਆਡੀਟੋਰੀਅਮ ਹੈ, ਉਹਨਾਂ ਆਡੀਟੋਰੀਅਮ ਦੇ ਵਿੱਚ ਕੋਈ ਸ਼ਰਾਬ ਦੇ ਸੇਵਨ ਨਹੀਂ ਹੁੰਦੇ, ਸਾਰੀ ਦੁਨੀਆ ਨੂੰ ਪਤਾ। ਔਰ ਇੱਕ ਹੈਬੀਟੇਟ ਸੈਂਟਰ ਦੇ ਵਿੱਚ ਕੰਮ ਹੀ ਇਹੀ ਹੁੰਦਾ, ਕਲੱਬਾਂ ਦੇ ਵਿੱਚ ਕੰਮ ਹੀ ਇਹੀ ਹੁੰਦੇ ਨੇ। ਤੁਸੀਂ ਪੱਬ ਦੇ ਵਿੱਚ ਜਾ ਕੇ ਖੜੇ ਹੋ ਜਾਓ, ਕਲੱਬਾਂ ਦੇ ਵਿੱਚ ਖੜੇ ਹੋ ਜਾਓਗੇ ਤੇ ਤੁਸੀਂ ਜਾ ਕੇ ਉੱਥੋਂ ਮਰਿਆਦਾ ਦੀ ਗੱਲ ਕਰ ਸਕਦੇ ਹੋ? ਸਰਦਾਰ ਮਨਜੀਤ ਸਿੰਘ ਜੀਕੇ ਗੱਲਾਂ ਨਾ ਘੁਮਾਉਣ, ਉਹ ਗੱਲ ਕਰ ਰਹੇ ਨੇ। ਮੈਂ ਪਹਿਲੀ ਗੱਲ ਕੀਤੀ ਹੈ ਕਪੈਸਿਟੀ ਦੀ। ਸਾਡੇ ਕੋਲੋਂ ਜਿੰਨੇ ਹਾਲ ਹੈਗੇ ਨੇ, 400-500 ਸੀਟਰ ਤੋਂ ਉੱਤੇ ਨਹੀਂ ਨੇ ਸਾਡੇ ਕੋਲ। ਉੱਥੇ ਜਦ ਵਕਤ ਸੰਗਤ ਦਾ, ਕਿਉਂਕਿ ਸਰਵ ਧਰਮ ਸੰਮੇਲਨ ਉੱਥੇ ਵੱਡੀ ਗਿਣਤੀ ਦੇ ਲੋਕਾਂ ਦੇ ਵਿੱਚ ਆਉਣਾ ਸੀ ਤੇ ਵੱਡੀ ਜਗ੍ਹਾ ਅਸੀਂ ਕੀਤੀ ਹੈ ਔਰ ਉਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੋਈ। ਔਰ ਮੈਂ ਗੱਲ ਕਰ ਰਿਹਾ ਕਿ ਸਰਵ ਧਰਮ ਸੰਮੇਲਨ ਔਰ ਗੁਰੂ ਤੇਗਬਹਾਦਰ ਸਾਹਿਬ ਦਾ ਜੋ ਸੈਮੀਨਾਰ ਕਰਾ ਰਹੇ ਨੇ, ਕਿਆ SGPC ਦਾ, ਕਿਆ ਇਹਨਾਂ ਨੂੰ ਇਹ ਕਰਨਾ ਹੈ ਕਿ ਹਾਂ ਜਾਂ ਨਾ ਚ ਗੱਲ ਦੱਸੇ ਕਿ ਜਗ੍ਹਾ ਠੀਕ ਹੈਗੀ ਹੈ? ਫਿਰ ਮੈਂ ਅਗਲੇ ਕੁਐਸਚਨ ਪੁੱਛਾਂਗਾ, ਕਿਉਂਕਿ ਮਨਜੀਤ ਸਿੰਘ ਜੀਕੇ ਦੀ ਆਪਣੇ ਵੱਲੋਂ ਕਈ ਵਾਰ ਇਹੋ ਜਿਹੀ ਚੀਜ਼ਾਂ ਦੇ ਉੱਤੇ, ਜਗ੍ਹਾਵਾਂ ਦੇ ਉੱਤੇ ਅਪੋਜ਼ ਹੋਇਆ ਹੋਇਆ। ਸੋ ਮੈਂ ਬਿਲਕੁਲ ਆਪਣੇ, ਮੈਂ ਤੁਹਾਨੂੰ ਦੱਸਿਆ ਕਿ I am very much clear ਕਿ ਇਹ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਗੱਲ ਕੀਤੀ ਮਨਜਿੰਦਰ ਸਿੰਘ ਸਿਰਸਾ ਦੀ। ਮਨਜਿੰਦਰ ਸਿੰਘ ਸਿਰਸਾ ਜੇ ਉੱਥੇ ਆਇਆ ਹੈ, ਮਗਰ ਮਨਜਿੰਦਰ ਸਿੰਘ ਸਿਰਸਾ ਉੱਥੇ ਗਿਆਨੀ ਹਰਪ੍ਰੀਤ ਸਿੰਘ ਤੋਂ ਪਹਿਲੇ ਨਹੀਂ ਬੋਲਿਆ। ਮਨਜਿੰਦਰ ਸਿੰਘ ਸਿਰਸਾ ਨੇ ਉੱਥੇ ਆ ਕੇ ਐਡਰੈਸ ਕੀਤਾ ਹੈ। ਉਹਨੇ ਸਰਬ ਧਰਮ ਦੇ ਵਿੱਚ ਗੱਲ ਨਹੀਂ ਕਰਨੀ ਸੀ। ਗੱਲ ਇਹ ਵੇ ਕਿ ਇੱਥੇ ਜਥੇਦਾਰ ਅਕਾਲ ਤਖਤ ਆ ਰਿਹਾ ਹੈ ਔਰ ਮੁੱਖ ਬੁਲਾਰਾ ਕੌਣ ਬਣ ਰਿਹਾ ਪਹਿਲੇ ਨੰਬਰ ਦੇ ਉੱਤੇ ਜਿਹਨੇ ਐਡਰੈਸ ਕਰਨੀ ਹੈ? ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ। ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਹੈ, ਉਹ ਚੌਥੇ ਨੰਬਰ ਤੇ ਉਹਦੀ ਨੰਬਰ ਇਹਨਾਂ ਨੇ ਕਾਰਡਾਂ ਦੇ ਉੱਤੇ ਲਿਖਿਆ। ਅਸੀਂ ਤੇ ਉਸ ਮਰਿਆਦਾ ਨੂੰ ਬਹਾਲ ਕਰ ਰਹੇ ਹਾਂ। ਸਾਡੇ ਵੱਲੋਂ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਹੈ, ਵੱਡੀ ਹੈ। ਇਹ ਥੱਲੇ ਲਗਾਉਣਾ ਚਾਹੁੰਦੇ ਨੇ, ਲਗਾਈ ਚੱਲਣ। ਸਰਦਾਰ ਮਨਜੀਤ ਸਿੰਘ ਜੀਕੇ ਗੱਲ ਦੱਸਣ। ਮੈਂ ਤੇ ਗੱਲ ਕਰ ਰਿਹਾ ਸੀ ਕਿ ਸਿਰਫ ਆਪਣੀ, ਸ਼ਾਇਦ ਆਪਣੀ ਵਿਵੇਕ ਦੇ ਨਾਲ ਇਹਨਾਂ ਨੇ ਅਪੋਜ਼ ਕੀਤਾ, ਮਗਰ ਅੱਜ ਤੁਸੀਂ ਜਿਸ ਤਰ੍ਹਾਂ ਗੱਲ ਕਰ ਰਹੇ ਹੋ, ਇਹਦਾ ਮਤਲਬ ਹੈ ਮਨਜੀਤ ਸਿੰਘ ਜੀਕੇ ਵੀ ਇਸ ਚੀਜ਼ ਦੇ ਵਿੱਚ ਬਿਲਕੁਲ ਹਾਮੀ ਭਰ ਰਿਹਾ ਕਿ ਬਈ ਇਹ ਜਿਹੜਾ ਹੋ ਰਿਹਾ ਠੀਕ ਹੈ। ਜੇ ਠੀਕ ਹੋ ਰਿਹਾ ਤੇ ਤੇਰੇ ਬੋਲਣ ਦਾ ਤੈਨੂੰ ਤੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਹੈ ਕਿ ਤੇਰਾ ਨਾਮ ਤੱਕ ਨਹੀਂ ਅਗਲਿਆਂ ਨੇ ਰੱਖਿਆ ਉੱਥੇ, ਬਈ ਵੇਅਰ you are standing.
ਉਹ ਤੇ ਕਹਿ ਰਹੇ ਹੈਗੇ ਨੇ ਕਿ ਮਨਜੀਤ ਸਿੰਘ ਜੀਕੇ ਨੂੰ ਕਿਸੇ ਦੇ ਨਾਮ ਦੀ ਲੋੜ ਹੀ ਨਹੀਂ ਹੈ।
ਚਲੋ ਫਿਰ ਠੀਕ ਹੈ, ਫਿਰ ਮਨਜੀਤ ਸਿੰਘ ਜੀਕੇ ਨੂੰ ਕਿਸੇ ਦੇ ਨਾਮ ਦੀ ਲੋੜ ਨਹੀਂ ਹੈ ਤੇ ਫਿਰ ਮੈਂ ਤੇ ਕੁਝ ਕਹਿ ਹੀ ਨਹੀਂ ਸਕਦਾ। ਫਿਰ ਕਿਉਂ ਤਰਲੇ ਕੱਢਦਾ ਰਹਿੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਿ ਜੀ ਅੱਜ ਤੁਸੀਂ, ਕਿਉਂਕਿ ਜਿਸ ਦਿਨ ਮੈਨੂੰ ਪਤਾ ਚੱਲਿਆ, ਜਿਸ ਦਿਨ ਤੋਂ ਗੁਰਮੀਤ ਸਿੰਘ ਸ਼ੰਟੀ ਆਇਆ, ਮਨਜੀਤ ਸਿੰਘ ਜੀਕੇ ਨੇ ਸੁਖਬੀਰ ਬਾਦਲ ਨਾਲ ਅੱਜ ਤੱਕ ਗੱਲ ਵੀ ਨਹੀਂ ਕੀਤੀ ਹੈ, ਕਿਉਂਕਿ ਤੁਸੀਂ ਬਈ ਮੇਰੇ ਖਿਲਾਫ ਜਿਹਨੇ ਮੇਰੇ ਚੋਰੀਆਂ ਦੇ ਕੇਸ ਉਜਾਗਰ ਕੀਤੇ ਆ, ਤੁਸੀਂ ਉਹਨੂੰ ਪਾਰਟੀ 'ਚ ਲਿਆਏ ਹੋ। ਸੋ ਮੈਨੂੰ ਸਮਝ ਨਹੀਂ ਆਉਂਦੀ ਦੋਗਲੀ ਨੀਤੀ ਕਿਹਦੇ ਅੱਗੇ ਕਰ ਰਹੇ ਨੇ। ਸਾਰੀ ਦੁਨੀਆ ਨੂੰ ਪਤਾ ਹੈ ਕਿ ਮਨਜੀਤ ਸਿੰਘ ਜੀਕੇ ਦੀ ਚੋਰੀਆਂ ਦੇ ਇਲਜ਼ਾਮ ਜਿਹੜੇ ਲੱਗੇ ਸੀ, ਉਹ ਸਰਦਾਰ ਗੁਰਮੀਤ ਸਿੰਘ ਸ਼ੰਟੀ ਨੇ ਲਾਏ ਸੀ। ਔਰ ਜਿਸ ਦਿਨ ਗੁਰਮੀਤ ਸਿੰਘ ਸ਼ੰਟੀ ਆਂਦਾ ਹੈ, ਉਸ ਦਿਨ ਮਨਜੀਤ ਸਿੰਘ ਜੀਕੇ ਨਾ ਉਸ ਸਟੇਜ ਦੇ ਉੱਤੇ ਵੀ ਅਕਾਲੀ ਦਲ ਦੀ, ਨਾ ਕਿਸੇ ਪ੍ਰੈਸ ਕਾਨਫਰੰਸ 'ਚ ਦੋਨੋਂ ਇਕੱਠੇ ਬੈਠੇ ਆ। ਸੋ ਇਹ ਔਰ ਸੁਖਬੀਰ ਸਿੰਘ ਬਾਦਲ ਨਾਲ ਵੱਖਰੀ ਨਾਰਾਜ਼ਗੀ ਮਨਜੀਤ ਨੇ ਰੱਖੀ ਹੋਈ ਹੈ ਕਿ ਜੀ ਤੁਸੀਂ ਉਹਨੂੰ ਲੈ ਕੇ ਆਇਓ ਜਿਸ ਬੰਦੇ ਨੇ ਮੇਰੇ ਭਾਂਡਾ ਫੋੜਿਆ, ਮੇਰੇ ਸਾਰੇ ਕੇਸ ਉਜਾਗਰ ਕੀਤੇ ਆ। ਸੋ ਮਨਜੀਤ ਸਿੰਘ ਜੀਕੇ ਨੂੰ ਕਿਸੇ ਨਾਮ ਦੀ ਮੁਹਤਾਜ ਨਹੀਂ ਹੈ, ਮਗਰ ਦੁਨੀਆ ਦੇ ਅੱਗੇ ਜਿਹੜੀ ਗੱਲ ਕਰਦਾ, ਉਹੀ ਆਪਣੇ ਕਿਰਦਾਰ ਨੂੰ ਸੰਭਾਲੇ। ਸੁਖਬੀਰ ਸਿੰਘ ਬਾਦਲ ਦੇ ਜਾ ਕੇ ਤਰਲੇ ਨਾ ਕੱਟੇ ਕਿ ਇਹਨੂੰ ਬਾਹਰ ਕੱਢੋ ਵਾਪਸ ਦੁਬਾਰਾ ਪਾਰਟੀ ਚੋਂ।
ਸੰਗਤ ਜੀ, ਸਾਡੀ ਕੋਸ਼ਿਸ਼ ਹੈਗੀ ਸੀ ਸਰ ਮਨਜੀਤ ਸਿੰਘ ਜੀਕੇ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਜੋ ਅਸੀਂ ਗੱਲਬਾਤ ਕੀਤੀ ਉਸ ਮਸਲੇ ਦੇ ਉੱਤੇ, ਕਿਉਂਕਿ ਹਰਮੀਤ ਸਿੰਘ ਕਾਲਕਾ ਦੇ ਨਾਮ ਦਾ ਜ਼ਿਕਰ ਆਇਆ ਸੀ ਕਿ ਉਹ ਰਾਜਨੀਤੀ ਕਰ ਰਹੇ ਨੇ, ਅਸੀਂ ਉਹਨਾਂ ਦਾ ਜਵਾਬ ਲੈਣ ਲਈ ਵੀ ਅੱਜ ਇਹਨਾਂ ਕੋਲ ਪਹੁੰਚੇ ਹਾਂ। ਆਉਣ ਵਾਲੇ ਸਮੇਂ 'ਚ ਹੋਰ ਮਸਲੇ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਲੈਨੇ ਸਰ ਹਰਮੀਤ ਸਿੰਘ ਤੋਂ ਇਜਾਜ਼ਤ। ਹਰਮੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।